ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਅੱਗੇ ਕਥਾ ਸ਼ੁਰੂ ਕਰਨ ਲੱਗੇ ਹਾਂ। ਹੋਰ ਹੱਡ ਬੀਤੀਆਂ ਘਟਨਾਵਾਂ। ਸਰਦਾਰ ਅਮਰੀਕ ਸਿੰਘ ਦੁਨਿਆਵੀ ਰਿਸ਼ਤਿਆਂ ਰਾਹੀਂ ਬਾਬਾ ਜੀ ਦੇ ਪੋਤਰੇ ਲੱਗਦੇ ਹਨ, ਜੋ ਕਿ ਅੱਜ ਕੱਲ੍ਹ ਅਮਰੀਕਾ ਵਿੱਚ ਯੂ ਐਸ ਏ ਵਿੱਚ ਦੀ ਅਸਾਮੀ 'ਤੇ ਕੰਮ ਕਰ ਰਹੇ ਹਨ। ਆਪ ਜੀ ਨੇ ਆਪਣੇ ਬਚਪਨ ਦੀਆਂ ਤਿੰਨ ਚਾਰ ਘਟਨਾਵਾਂ ਜੋ ਮਹਾਂਪੁਰਖਾਂ ਦੇ ਜੀਵਨ ਨਾਲ ਸੰਬੰਧਿਤ ਹਨ, ਦਾਸ ਨੂੰ ਪੱਤਰ ਰਾਹੀਂ ਲਿਖ ਭੇਜੀਆਂ ਹਨ ਅਤੇ ਨਵੀਂ ਐਡੀਸ਼ਨ ਵਿੱਚ ਅੰਕਿਤ ਕਰਨ ਲਈ ਹੁਕਮ ਕੀਤਾ ਹੈ। ਸੰਗਤਾਂ ਦੇ ਲਾਭ ਹਿੱਤ ਹੂ ਬਹੂ ਜੋ ਉਹਨਾਂ ਨੇ ਪੱਤਰ ਰਾਹੀਂ ਲਿਖ ਭੇਜਿਆ ਹੈ, ਮੈਂ ਪੁਸਤਕ ਦੇ ਪੰਨਿਆਂ ਨੂੰ ਸੌਂਪ ਰਿਹਾ ਹਾਂ, ਤਾਂ ਜੋ ਉਹਨਾਂ ਦੇ ਜੀਵਨ ਦੀਆਂ ਇੰਨੀਆਂ ਘਟਨਾਵਾਂ ਨੂੰ ਪੜ੍ਹ ਕੇ ਹੋਰ ਪ੍ਰੇਮੀ ਜਨ ਉਹਨਾਂ ਦੇ ਜੀਵਨ ਦੀਆਂ ਇਹਨਾਂ ਘਟਨਾਵਾਂ ਨੂੰ ਪੜ੍ਹ ਕੇ ਹੋਰ ਪ੍ਰੇਮੀ ਜਨ ਲਾਭ ਉਠਾ ਸਕਣ। ਗੁਰੂ ਫਤਿਹ ਉਪਰੰਤ ਸਰਦਾਰ ਅਮਰੀਕ ਸਿੰਘ ਲਿਖਦੇ ਹਨ ਕਿ ਆਪ ਜੀ ਵੱਲੋਂ ਬਾਬਾ ਜੀ ਦੀ ਜੀਵਨ ਗਾਥਾ ਮੈਂ ਕਨੇਹਾ ਮਿਲ ਗਈ ਸੀ। ਪੜ੍ਹ ਕੇ ਇਹ ਹੀ ਹਰ ਵੇਲੇ ਉਸ ਮਹਾਨ ਆਤਮਾ ਬਾਰੇ ਨਿਕਲਦਾ ਹੈ, ਭੇਦੂ ਨਾ ਜਾਣੋ ਮੂਲ ਸਾਈਂ ਜਿਹਾ। ਵਾਕਿਆ ਹੀ ਕੋਈ ਫਰਕ ਨਹੀਂ ਸੀ ਸਾਈਂ ਤੇ ਸਾਡੇ ਸਾਰਿਆਂ ਦੇ ਮਹਾਨ ਬਾਬੇ 'ਚ। ਬਾਬੇ ਨਾਨਕ ਦਾ ਦਰ ਬਹੁਤ ਮਹਾਨ ਹੈ, ਜਿਸ ਨੇ ਅਜਿਹੇ ਬਾਬੇ ਦੇ ਲਾਗੇ ਰਹਿਣ ਦਾ ਮੌਕਾ ਦਿੱਤਾ ਹੈ। ਆਪ ਜੀ ਦਾ ਉੱਦਮ ਬਹੁਤ ਹੀ ਸ਼ਲਾਘਾਯੋਗ ਹੈ। ਇਹ ਸ਼ਾਮ ਨੂੰ ਜੀਵਨ ਗਾਥਾ ਦਾ ਗ੍ਰੰਥ ਮਿਲਿਆ। ਪ੍ਰਸ਼ਾਦਾ ਛਕ ਕੇ ਮਹਾਰਾਜ ਜੀ ਦੇ ਕਮਰੇ 'ਚ ਚਲਾ ਗਿਆ। ਰਹਿਰਾਸ ਦਾ ਪਾਠ ਕਰਕੇ ਸੁੱਖ ਆਸਣ ਕੀਤਾ। ਬਾਬਾ ਜੀ ਦੀ ਜੀਵਨੀ 'ਚ ਅਜਿਹਾ ਮਨ ਖੁੱਭਿਆ ਕਿ ਸਾਰਾ ਖਤਮ ਕਰਕੇ ਹੀ ਦੇਖਿਆ। ਸਵੇਰੇ ਦੇ ਦੋ ਵੱਜ ਚੁੱਕੇ ਸਨ, ਪਰ ਨੀਂਦ ਦਾ ਨਾਂ ਨਿਸ਼ਾਨ ਤੱਕ ਨਹੀਂ ਸੀ। ਬਾਬਾ ਜੀ ਦਾ ਗੁਰਬਾਣੀ ਵਿੱਚ ਵਿਸਤਾਰ ਠਾਠਾਂ ਮਾਰਦਾ ਹੈ। ਉਹਨਾਂ ਨੇ ਬਾਣੀ ਨੂੰ ਜੀਵਨ ਆਧਾਰ ਬਣਾਇਆ ਹੋਇਆ ਸੀ। ਇਸ ਆਸਰੇ ਹੀ ਉਹ ਆਤਮਾ ਉਸ ਮਹਾਨ ਆਤਮਾ ਵਿੱਚ ਲੀਨ ਹੋ ਗਈ। ਪਰਮ ਪਦ ਦੀ ਪ੍ਰਾਪਤੀ ਹੋਈ। ਇਵੇਂ ਮਹਿਸੂਸ ਹੋਇਆ ਜਿਵੇਂ ਬਾਬਾ ਜੀ ਸਾਡੇ ਪਾਸ ਆ ਗਏ ਹੋਣ। ਦੂਜੇ ਦਿਨ ਸਾਡੀ ਬੀਬੀ ਜੀ ਆਪਦੇ ਭੂਆ ਜੀ ਵੀਰ ਇਕਬਾਲ ਦੇ ਨਾਲ।
ਲਈ ਤਿਆਰ ਹੋਏ ਤਾਂ ਕਹਿਣ ਲੱਗੇ, "ਅਮਰੀਕ ਸਿੰਘ, ਬਾਬਾ ਜੀ ਦਾ ਗ੍ਰੰਥ ਨਾਲ ਲੈ ਜਾਵਾਂ?" ਮੈਂ ਕਿਹਾ, "ਲੈ ਜਾਵੋ, ਮੈਂ ਤਾਂ ਰਾਤ ਹੀ ਪੜ੍ਹ ਕੇ ਸੁੱਤਾ ਸੀ।" ਜਦ ਬੀਬੀ ਜੀ ਗ੍ਰੰਥ ਲੈ ਕੇ ਤੁਰਨ ਲੱਗੇ ਤਾਂ ਮੈਨੂੰ ਇੰਝ ਮਹਿਸੂਸ ਹੋਇਆ ਕਿ ਜਿਵੇਂ ਬਾਬਾ ਜੀ ਕੱਲ੍ਹ ਸਾਡੇ ਪਾਸ ਆਏ ਹੋਣ ਤੇ ਅੱਜ ਹੀ ਛੱਡ ਕੇ ਚੱਲੇ ਹੋਣ। ਬੈਰਾਗ ਨਾਲ ਅੱਖਾਂ ਭਰ ਆਈਆਂ। ਬੀਬੀ ਜੀ ਤੋਂ ਗ੍ਰੰਥ ਫੜ ਕੇ ਰੱਖ ਲਿਆ। ਕਿਹਾ, "ਅਗਲੀ ਵਾਰ ਆਉਂਦੇ ਹੋਏ ਨਾਲ ਲੈ ਆਵਾਂਗੇ।" ਝੂਠ ਬੋਲਣਾ ਪਿਆ ਕਿ ਮੈਂ ਅਜੇ ਦੁਬਾਰਾ ਪੜ੍ਹਨਾ ਹੈ। ਕੋਈ ਕੋਈ ਸਾਖੀ ਦੁਬਾਰਾ ਵੀ ਪੜ੍ਹ ਲੈਂਦਾ ਹਾਂ, ਬੜਾ ਆਨੰਦ ਬੱਝਦਾ ਹੈ। ਮੇਰਾ ਬਚਪਨ ਬਾਬਾ ਜੀ ਦੇ ਨਾਲ ਨਿਤਨੇਮ ਦੀ ਮਹੱਤਤਾ। ਬਾਬਾ ਜੀ ਨਾਲ ਮੇਰਾ ਮਿਲਾਪ ਬਹੁਤਾ ਵਿਦਿਆਰਥੀ ਜੀਵਨ 'ਚ ਰਿਹਾ ਹੈ। ਗਰਮੀਆਂ ਦੀਆਂ ਛੁੱਟੀਆਂ 'ਚ ਪਿੰਡ ਬਾਹਰਲੇ ਰਹਿਣ ਤੇ ਦਿਨੇ ਬਾਬਾ ਜੀ ਪਾਸ ਸਿੱਖਣ ਪਾਠ ਸਿੱਖਣਾ। ਸਵੇਰੇ ਛੇ ਸੱਤ ਵਜੇ ਆ ਜਾਣਾ, ਸ਼ਾਮ ਨੂੰ ਰਹਿਰਾਸ ਦਾ ਪਾਠ ਸੁਣ ਕੇ ਨਾਨਕੇ ਘਰ ਚਲੇ ਜਾਣਾ। ਬਾਬਾ ਜੀ ਦੀ ਅੰਤਰ ਅੰਤਰਾਤਮਾ ਬੇਅੰਤ ਸੀ। ਪਿਆਰ ਵੀ ਰੱਜ ਕੇ ਕਰਦੇ ਸੀ। ਕਹਿੰਦੇ ਹੁੰਦੇ ਸੀ ਕਿ ਕਾਕਾ, ਸਵੇਰ ਨੂੰ ਨਿਤਨੇਮ ਕਰਕੇ ਆਇਆ ਕਰੋ। ਰੋਜ਼ ਕਰਨ ਨਾਲ ਗੁਰੂ ਘਰ 'ਚ ਹਾਜ਼ਰੀ ਲੱਗ ਜਾਂਦੀ ਆ। ਪੜ੍ਹਨਾ ਵੀ ਬਹੁਤ ਆਉਂਦਾ ਹੈ। ਇੱਕ ਦਿਨ ਨਿਤਨੇਮ ਨਹੀਂ ਹੋਇਆ, ਲੇਟ ਉੱਠ ਹੋਇਆ, ਕਾਹਲੀ ਕਾਹਲੀ 'ਚ ਗੁਰਦੁਆਰੇ ਆ ਗਏ। ਮਨ 'ਚ ਸੋਚਿਆ, ਚਲੋ ਬਾਬਾ ਜੀ ਨੂੰ ਪਤਾ ਨਹੀਂ ਲੱਗੇਗਾ, ਇੱਕ ਦਿਨ ਨਾ ਵੀ ਹੋਇਆ ਤਾਂ ਵੀ ਕੀ ਹੋਇਆ। ਇਹ ਦਿਲ 'ਚ ਵਿਚਾਰ ਲੈ ਕੇ ਖੇੜਾ ਸਾਹਿਬ ਬਾਬਾ ਜੀ ਨੂੰ ਫਤਿਹ ਬੁਲਾਈ। ਬਾਬਾ ਜੀ ਚਾਹ ਚਾਹ ਛਕਦੇ ਸੀ। ਆਪਣਾ ਚਾਹ ਵਾਲਾ ਕੱਪ ਮੈਨੂੰ ਦੇ ਦਿੱਤਾ। "ਕਾਕਾ, ਚਾਹ ਛਕ ਲੈ ਤੇ ਆ ਮੇਰੇ ਕੋਲ ਬਹਿ ਜਾ।" ਮੋਢੇ 'ਤੇ ਹੱਥ ਰੱਖ ਕੇ ਕਹਿਣ ਲੱਗੇ, "ਜੇ ਕਦੀ ਨਿਤਨੇਮ ਨਾ ਵੀ ਹੋਵੇ ਤਾਂ ਦੂਜੇ ਦਿਨ ਕਰ ਲੈਣਾ ਚਾਹੀਦਾ ਹੈ, ਫਿਰ ਗੁਰੂ ਘਰ 'ਚ ਗੈਰ ਹਾਜ਼ਰੀ ਨਹੀਂ ਲੱਗਦੀ।" ਮੈਂ ਸੁਣ ਕੇ ਦਿਲ 'ਚ ਬਹੁਤ ਪਛਤਾ ਪਛਤਾਇਆ ਪਛਤਾਵਾ ਕੀਤਾ ਤੇ ਉਸ ਦਿਨ ਤੋਂ ਜਦ ਕਦੀ ਨਿਤਨੇਮ ਨਾ ਵੀ ਹੋਵੇ ਤਾਂ ਦੂਸਰੇ ਦਿਨ ਕਰ ਲੈਣਾ। ਜੇ ਨਾ ਹੋਵੇ ਤਾਂ ਸਾਰਾ ਦਿਨ ਮਨ ਅਸ਼ਾਂਤ ਤੇ ਉਦਾਸੀ ਨਾਲ ਭਰਿਆ ਰਹਿੰਦਾ ਹੈ। ਜਿੰਨਾ ਚਿਰ ਪਾਠ ਪੂਰਾ ਨਹੀਂ ਹੁੰਦਾ, ਕੰਮ 'ਚ ਮਨ ਹੀ ਨਹੀਂ ਖੁੱਭਦਾ। ਬਾਬਾ ਜੀ ਨਿਤਨੇਮ ਹਰ ਰੋਜ਼ ਕਰਨ ਨੂੰ ਬਹੁਤ ਹੀ ਉੱਚਾ ਤੇ ਮਹੱਤਵਪੂਰਨ ਗਿਣਦੇ ਹੁੰਦੇ ਸਨ। ਮੇਰੀ ਨੌਕਰੀ ਭਵਿੱਖਬਾਣੀ। ਗਰਮੀਆਂ ਦੇ ਦਿਨ ਸਨ, ਛੁੱਟੀਆਂ ਸਨ। ਸਕੂਲ ਤੋਂ ਬਾਬਾ ਜੀ ਦਾ ਉਹਨਾਂ ਦਿਨਾਂ 'ਚ ਕਸ਼ਮੀਰ ਜਾਣ ਦਾ ਪ੍ਰੋਗਰਾਮ ਬਣ ਗਿਆ। ਮੈਨੂੰ ਵੀ ਨਾਲ ਲੈ ਗਏ। ਮੈਨੂੰ ਆਪਣੇ ਕੋਲ ਹੀ ਬਿਠਾ ਲੈਣਾ ਜੀਪ 'ਚ। ਦੋ ਹਫ਼ਤੇ ਦਾ ਪ੍ਰੋਗਰਾਮ ਸੀ। ਕਸ਼ਮੀਰ ਦੀ ਸੁੰਦਰਤਾ ਸੰਸਾਰ ਪ੍ਰਸਿੱਧ ਹੈ। ਦਿਲ ਸਾਰਾ ਦੇਖ ਕੇ ਬਾਗ-ਬਾਗ ਹੋ ਗਿਆ। ਮਨ ਵਾਪਸ ਆਉਣ ਨੂੰ ਨਹੀਂ ਸੀ ਕਰਦਾ। ਫਿਰ ਇਵੇਂ ਤਲਵਾੜੇ 'ਤੇ ਕਿਸੇ ਹੋਰ ਸੁੰਦਰ ਜਗ੍ਹਾ ਦਾ ਪ੍ਰੋਗਰਾਮ ਬਣ ਗਿਆ। ਮਨ 'ਚ ਆਇਆ, ਬਾਬਾ ਜੀ ਨਾਲ ਰਹਿ ਕੇ ਤਾਂ ਬਹੁਤ ਸੈਰ ਹੁੰਦੀ ਹੈ। ਜਦ ਮੁੜ ਸਕੂਲ ਸ਼ੁਰੂ ਹੋ ਗਏ ਤਾਂ ਫੇਰ ਸ਼ਾਇਦ ਸੈਰ ਦਾ ਮੌਕਾ ਨਾ ਮਿਲੇ। ਸਵੇਰੇ ਨਿਤਨੇਮ ਤੋਂ ਬਾਅਦ ਮੈਂ ਬਾਬਾ ਜੀ ਪਾਸ ਬੈਠਾ ਪ੍ਰਸ਼ਾਦਾ ਛਕ ਰਿਹਾ ਸੀ ਤੇ ਉੱਪਰ ਲਿਖੇ ਵਿਚਾਰ ਮਨ 'ਚ ਸਨ। ਬਾਬਾ ਜੀ ਨੇ ਪ੍ਰਸ਼ਾਦਾ ਛਕ ਕੇ ਮੇਰਾ ਹੱਥ ਆਪਣੇ ਹੱਥ 'ਚ ਫੜ ਲਿਆ। ਕਹਿਣ ਲੱਗੇ, ਮਨ ਕਈ ਵਾਰ ਕਈ ਵਿਚਾਰ ਬਣਾ ਕੇ ਦੌੜਦਾ ਹੈ। ਮਨ ਨੂੰ ਰੋਕਣਾ ਆ ਦੌੜਨ ਤੋਂ। ਸੈਰ ਤਾਂ ਤੂੰ ਬਹੁਤ ਕਰਨੀ ਆ। ਅੱਜ ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਦੀ ਯੂ ਐਸ ਏ 'ਚ ਦੀ ਨੌਕਰੀ ਹੈ। ਬੇਅੰਤ ਸੈਰ ਹੈ। ਨੌਕਰੀ 'ਤੇ ਹੀ Japan, Korea, Scotland, Spain, Philippine, Hawaii, Thailand ਤੇ ਅਮਰੀਕਾ ਦੇ ਤਕਰੀਬਨ ਸਾਰੇ ਪ੍ਰਸਿੱਧ ਸ਼ਹਿਰ ਹਨ। ਅਨੇਕਾਂ ਵਾਰ ਜਾ ਚੁੱਕਾ ਹਾਂ। ਜਦ ਵੀ ਕਦੀ ਜਹਾਜ਼ 'ਚ ਬੈਠਦਾ ਹਾਂ ਤਾਂ ਬਾਬਾ ਜੀ ਦੇ ਬਚਨ ਬੜੇ ਯਾਦ ਆਉਂਦੇ ਹਨ, ਕਾਕਾ, ਸੈਰ ਤਾਂ ਤੂੰ ਬਹੁਤ ਕਰਨੀ ਆ। ਧੰਨ ਸੀ ਉਹ ਆਤਮਾ ਜਿਸ ਨੂੰ ਦਸ ਬਾਰਾਂ ਸਾਲ ਦਾ ਭਵਿੱਖ ਪਹਿਲਾਂ ਹੀ ਦਿਸ ਦਿਖਦਾ ਸੀ। ਸਕੂਲ 'ਚ ਚਮਤਕਾਰ। ਮੈਂ ਛੇਵੀਂ 'ਚ ਜਾਂ ਸੱਤਵੀਂ 'ਚ ਪੜ੍ਹਦਾ ਸੀ। ਦਾ ਸੋਮਵਾਰ ਦਿਨ ਸੀ। ਸੋਮਵਾਰ ਨੂੰ ਸ਼ਨਿੱਚਰਵਾਰ, ਐਤਵਾਰ ਖੇੜਾ ਸਾਹਿਬ ਕਿਸੇ ਸਮਾਗਮ ਕਰਕੇ ਰਹਿਣਾ ਪਿਆ ਤੇ ਲੇਖ ਉਸ ਸਮੇਂ ਕਾਫੀ ਘੋਟਾ ਲਾ ਕੇ ਚੇਤੇ ਰੱਖਣੇ ਪੈਂਦੇ ਸਨ। ਸਾਰਾ ਸਾਲ ਦਾ ਪੜ੍ਹਿਆ ਚੇਤੇ ਨਹੀਂ ਰਹਿੰਦਾ, ਜੇਕਰ ਲਾਗੇ ਪੜ੍ਹ ਕੇ ਚੇਤੇ ਨਾ ਹੋਵੇ। ਸਮਾਗਮ ਕਰਕੇ ਦੋ ਦਿਨ ਇਵੇਂ ਹੀ ਲੰਘ ਗਏ, ਸਮਾਂ ਹੀ ਨਾ ਮਿਲਿਆ। ਜਦ ਸ਼ਾਮ ਪਈ ਤਾਂ ਜਾਣ ਵੇਲੇ ਮਨ 'ਚ ਖਿਆਲ ਆਇਆ, ਕੱਲ੍ਹ ਨੂੰ ਮੇਰਾ ਪੇਪਰ ਠੀਕ ਨਹੀਂ ਹੋਣਾ, ਮੈਂ ਐਵੇਂ ਖੇੜੇ ਸਾਹਿਬ ਆ ਗਿਆ, ਘਰ ਹੀ ਰਹਿਣਾ ਸੀ। ਮਨ ਵਿੱਚ ਇਹ ਸੋਚ ਕੇ ਉਦਾਸ ਜਿਹਾ ਹੋ ਗਿਆ। ਬਾਬਾ ਜੀ ਮੇਰੀ ਉਦਾਸੀ ਭਾਂਪ ਗਏ। ਕਹਿਣ ਲੱਗੇ, ਪੰਜ ਵਾਰ ਪਹਿਲੀ ਪੌੜੀ ਦਾ ਪਾਠ ਕਰਕੇ ਕਿਤਾਬ ਖੋਲ੍ਹ ਲਈਂ ਤੇ ਉਹੀ ਵਕਤ ਚੇਤੇ ਕਰ ਲਈਂ।
ਉਹੀ ਵਰਕਾ ਚੇਤੇ ਕਰ ਲਈਂ, ਉਦਾਸ ਨਹੀਂ ਹੋਣਾ। ਮੈਂ ਇਵੇਂ ਹੀ ਕੀਤਾ। ਇੱਕ ਲੇਖ ਜਿਹੜਾ ਪਹਿਲਾਂ ਆਇਆ, ਚੇਤੇ ਕਰਕੇ ਚਲਾ ਗਿਆ। ਜਦ ਪੇਪਰ ਦੇਖਿਆ ਤਾਂ ਉਹੀ ਲੇਖ ਵਿੱਚ ਸੀ। ਮੇਰੇ ਸੌ 'ਚੋਂ ਸਤਾਨਵੇਂ ਨੰਬਰ ਆਏ ਸੀ। ਜਦ ਪੇਪਰ ਮੁੱਕਿਆ ਤਾਂ ਸਿੱਧਾ ਬਾਬਾ ਜੀ ਪਾਸ ਗਿਆ। ਬਾਬਾ ਜੀ ਮੈਨੂੰ ਦੇਖ ਕੇ ਮੁਸਕਰਾਏ, ਕਹਿਣ ਲੱਗੇ, ਗੁਰੂ ਘਰ 'ਚ ਕਿਸੇ ਚੀਜ਼ ਦਾ ਘਾਟਾ ਨਹੀਂ। ਜਦ ਗੁਰੂ ਘਰ ਆਵੋ, ਕਦੀ ਘਾਟਾ ਨਹੀਂ ਪੈਂਦਾ, ਸਗੋਂ ਵਾਧਾ ਹੀ ਹੁੰਦਾ ਹੈ। ਹੁਣ ਇਸ ਗੱਲ ਇਹ ਗੱਲ ਕਿਤਾਬੀ ਗੱਲ ਨਹੀਂ ਲੱਗਦੀ, ਸੱਚੀ ਲੱਗਦੀ ਆ। ਅਮਰੀਕਾ 'ਚ ਬਾਬਾ ਜੀ ਦਾ ਆਸ਼ੀਰਵਾਦ। ਜਦ ਅਮਰੀਕਾ ਆਇਆ ਤਾਂ ਇੱਥੇ ਆਮ ਹੀ ਘਰ ਘਰ 'ਚ ਗੱਲ ਪ੍ਰਚਲਿਤ ਸੀ ਕਿ ਪੱਗ ਦਸਤਾਰ ਬੰਨ੍ਹੀ ਹੋਵੇ ਤਾਂ ਨੌਕਰੀ ਨਹੀਂ ਮਿਲਦੀ। ਬਾਬਾ ਜੀ ਨੇ ਮੈਨੂੰ ਥੋੜ੍ਹੇ ਸਮੇਂ ਬਾਅਦ ਹੀ ਪੱਤਰ ਲਿਖਿਆ। ਉਸ 'ਚ ਲਿਖਿਆ ਸੀ ਕਿ ਤੜਕੇ ਤਕੜੇ ਹੋ ਕੇ ਰਹਿਣਾ, ਪੱਗ ਦਸਤਾਰ ਉੱਚੀ ਰਹੇਗੀ। ਉਹ ਪੱਤਰ ਜੋ ਬਾਬਾ ਜੀ ਨੇ ਬਾਬਾ ਸੇਵਾ ਸਿੰਘ ਜੀ ਹੁਰਾਂ ਨੂੰ ਦੱਸ ਕੇ ਲਿਖਾਇਆ ਸੀ, ਅਜੇ ਵੀ ਮੇਰੇ ਪਾਸ ਸਾਂਭ ਕੇ ਰੱਖਿਆ ਹੋਇਆ ਹੈ। ਇਸ ਪੱਤਰ ਤੋਂ ਬਾਅਦ ਮਨ 'ਚ ਬਹੁਤ ਹੀ ਵਿਸ਼ਵਾਸ ਬੱਝ ਗਿਆ ਅਤੇ ਜਿੱਥੇ ਵੀ ਨੌਕਰੀ ਲਈ ਅਪਲਾਈ ਕਰਨਾ, ਦੂਜੇ ਦਿਨ ਹੀ ਕੰਮ 'ਤੇ ਆਉਣ ਦਾ ਫੋਨ ਆ ਜਾਣਾ। ਆਲੇ ਦੁਆਲੇ ਵਾਲੇ ਵੀ ਹੈਰਾਨ ਸੀ ਕਿ ਅਮਰੀਕਾ ਸਿੰਘ ਨੂੰ ਬੜੀ ਜਲਦੀ ਨੌਕਰੀ ਮਿਲ ਜਾਂਦੀ ਹੈ। ਇਹ ਬਾਬਾ ਜੀ ਦਾ ਹੀ ਅਸ਼ੀਰਵਾਦ ਸੀ। ਇੱਥੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ। ਕਈ ਵਾਰ ਮੇਰੇ ਨਾਲ ਉਹ ਸੱਜਣ ਜਿਨ੍ਹਾਂ ਨੌਕਰੀ ਨਾ ਮਿਲਣ 'ਤੇ ਡਰਦਿਆਂ ਪੱਗਾਂ ਉਤਾਰ ਦਿੱਤੀਆਂ ਸੀ, ਲਈ ਜਾਂਦੇ ਹੁੰਦੇ ਸੀ, ਪਰ ਗੁਰੂ ਸਾਹਿਬ ਦੀ ਅਜਿਹੀ ਕਿਰਪਾ ਸੀ ਕਿ ਉਹਨਾਂ ਨੂੰ ਨੂੰ ਤਾਂ ਬਿਨਾਂ ਨੌਕਰੀ ਤੋਂ ਮੁੜਨਾ ਪੈਂਦਾ ਸੀ, ਪਰ ਇਹ ਪੱਗ ਹਮੇਸ਼ਾ ਹੀ ਉੱਚੀ ਰਹੀ, ਹਮੇਸ਼ਾ ਹਾਂ ਹੁੰਦੀ ਸੀ। ਵਾਸਤੇ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਮਨ ਰਿਹਾ ਹੈ। ਆਪਣੀ ਉਣਤਾਈ ਭਾਵੇਂ ਹੋ ਜਾਵੇ, ਪਰ ਪੱਗ ਹਮੇਸ਼ਾ ਹੀ ਬਾਬਾ ਜੀ ਦੇ ਕਹਿਣ ਵਾਂਗ ਉੱਪਰ ਹੀ ਰਹੀ ਸਾਰਿਆਂ ਤੋਂ। ਇਹ ਘਟਨਾ ਇੱਥੇ ਲਿਖਣੀ ਜ਼ਰੂਰੀ ਸਮਝਾਂਗਾ। ਇੱਕ ਇੱਥੇ ਰਿਸ਼ਤੇਦਾਰ ਜੋ ਪੱਗ ਨਹੀਂ ਬੰਨ੍ਹਦੇ, ਕਿਸੇ ਹੋਰ ਹੋਰ 'ਚੋਂ ਕੈਲੀਫੋਰਨੀਆ ਆ ਗਏ ਕਿਸੇ ਹੋਰ ਦੇਸ਼ 'ਚੋਂ ਕੈਲੀਫੋਰਨੀਆ ਆ ਗਏ। ਉੱਨੀ ਸੌ ਤਰਾਸੀ ਗਰਮੀ ਦੀ ਗੱਲ ਹੈ। ਉਹ ਆ ਕੇ ਗੁਰਦੀਸ਼ ਕੌਰ ਤੇ ਮਾਮਾ ਜੀ ਪਾਸ ਠਹਿਰ ਗਏ। ਕਾਫੀ ਨੌਕਰੀ ਲਈ ਤਰਲੇ ਮਾਰੇ, ਪਰ ਸੱਤ ਅੱਠ ਮਹੀਨੇ ਕਿਸੇ ਪਾਸੇ ਤੋਂ ਵੀ ਕੋਈ ਨੌਕਰੀ ਦਾ ਸੱਦਾ ਨਾ ਆਇਆ।
ਡਿਗਰੀ ਵੀ ਉਸ ਉਸ ਕੋਲ ਸੀ, ਉਹ ਸੱਜਣ ਪਾਸ। ਫੇਰ ਵੀ ਇੱਕ ਦਿਨ ਮਾਮਾ ਜੀ ਨੇ ਉਸ ਸੱਜਣ ਨੂੰ ਤਾਅਨਾ ਮਾਰਿਆ, "ਭਾਈ ਕੀ ਗੱਲ ਹੈ, ਸਾਡੇ ਪ੍ਰਾਹੁਣਾ ਅਮਰੀਕ ਸਿੰਘ ਦੂਜੇ ਦਿਨ ਨੌਕਰੀ ਲੈ ਲੈਂਦਾ ਹੈ, ਤੈਨੂੰ ਅੱਠ ਮਹੀਨੇ ਹੋ ਗਏ।" ਮੈਂ ਉਸ ਸਮੇਂ ਪੜ੍ਹਦਾ ਸੀ ਤੇ ਡਿਗਰੀ ਕਰਦਾ ਸੀ ਤੇ ਛੁੱਟੀਆਂ 'ਚ ਨੌਕਰੀ ਕਰਦਾ ਹੁੰਦਾ ਸੀ ਖਰਚ ਤੋਰਨ ਵਾਸਤੇ। ਉਹ ਅੱਗਿਓਂ ਕਹਿਣ ਲੱਗੇ, "ਭਾਈ ਸਾਹਿਬ, ਪਹਿਲਾਂ ਨੌਕਰੀਆਂ ਆਮ ਮਿਲ ਜਾਂਦੀਆਂ ਸਨ, ਹੁਣ ਅਮਰੀਕ ਸਿੰਘ ਨੂੰ ਕਹੋ ਕਿ ਉਹ ਲੈ ਕੇ ਦਿਖਾਵੇ। ਹੁਣ ਸਮਾਂ ਬੜਾ ਖ਼ਰਾਬ ਹੈ, ਨੌਕਰੀ ਮਿਲਣੀ ਮੁਸ਼ਕਲ ਹੈ।" ਮਾਮਾ ਜੀ ਨੇ ਮੈਨੂੰ ਇਹ ਗੱਲ ਦੱਸੀ। ਜਦ ਮੈਂ ਸਕੂਲ ਤੋਂ ਵਿਹਲਾ ਹੋ ਕੇ ਨੌਕਰੀ ਵਾਸਤੇ ਅਪਲਾਈ ਕਰਨ ਗਿਆ ਤਾਂ ਮੈਂ ਜਵਾਬ ਦਿੱਤਾ, "ਮਾਮਾ ਜੀ, ਕੋਈ ਨਾ, ਜਿੱਥੇ ਪਹਿਲਾਂ ਮਿਲ ਜਾਂਦੀਆਂ ਸਨ, ਹੁਣ ਵੀ ਮਿਲ ਜਾਊ।" ਵਿਸ਼ਵਾਸ ਸੀ ਦਾਤੇ ਤੇ ਬਾਬਾ ਜੀ ਦੇ ਬਚਨਾਂ 'ਤੇ। ਦੂਜੇ ਦਿਨ ਕੰਪਨੀ ਚੈੱਕ ਸ਼ੀਟ ਨਿਕਲੀ। ਮੈਨੂੰ ਤਜਰਬਾ ਸੀ ਉਹ ਕੰਮ ਦਾ। ਮੈਂ ਭਰੀ ਤੇ ਸੈਕਟਰੀ ਨੂੰ ਕਿਹਾ, "ਮੇਰਾ ਹੁਣੇ ਹੀ ਟੈਸਟ ਕਰਵਾ ਦਿਓ।" ਉਹ ਜਵਾਬ ਉਸ ਜਵਾਬ ਦਿੱਤਾ ਕਿ ਅਗਲੇ ਹਫ਼ਤੇ ਫੋਨ ਕਰਕੇ ਦੱਸਾਂਗੇ। ਹੁਣ ਮਨ ਨੂੰ ਪੂਰੀ ਆਸ ਸੀ ਕਿ ਕੰਮ ਅੱਜ ਹੀ ਮਿਲ ਜਾਣਾ ਹੈ। ਮੈਂ ਅਫਸੋਸਿਆ ਜਿਹਾ ਆਪਣੀ ਕਾਰ ਵੱਲ ਤੁਰ ਪਿਆ ਤੇ ਸੋਚਿਆ ਕਿ ਚਲੋ ਅਖ਼ਬਾਰ ਦੇ ਅਖ਼ਬਾਰ ਕਾਰ 'ਚ ਸੀ, ਕੋਈ ਹੋਰ ਦੇਖਦਾ ਹਾਂ। ਜਦ ਕਾਰ ਖੋਲ੍ਹੀ ਤਾਂ ਵਿੱਚ ਅਖ਼ਬਾਰ ਨਾ ਦਿਸੀ। ਆਲੇ-ਦੁਆਲੇ ਹੱਥ ਮਾਰਿਆ ਪਰ ਕਿਤੇ ਨਾ। ਫਿਰ ਸੋਚਿਆ ਕਿ ਮੈਂ ਅਖ਼ਬਾਰ ਕੰਪਨੀ ਦੇ 'ਚ ਭੁੱਲ ਆਇਆ ਹੋਵਾਂਗਾ, ਇਹ ਸੋਚ ਕੇ ਕੰਪਨੀ ਦੇ ਦਫ਼ਤਰ ਵਿੱਚ ਭੁੱਲ ਆਇਆ ਹੋਵਾਂਗਾ, ਇਹ ਸੋਚ ਕੇ ਦਫ਼ਤਰ ਵੱਲ ਤੁਰ ਪਿਆ। ਜਦ ਅੰਦਰ ਗਿਆ ਤਾਂ ਸੈਕਟਰੀ ਫੋਨ 'ਤੇ ਸੀ। ਦੇਖ ਕੇ ਕਹਿਣ ਲੱਗੇ, "ਹੁਣੇ ਹੀ 'ਚੋਂ ਨਿਕਲਿਆ ਹੈ, ਕਹਿੰਦਾ ਹੈ ਕਿ ਹੁਣੇ ਹੀ ਕਰ ਲਵਾਂਗੇ।" ਮੈਂ ਉੱਥੋਂ ਹੀ ਦਫ਼ਤਰ ਲਈ ਅੰਦਰ ਚਲਾ ਗਿਆ ਤੇ ਚੰਗੇ ਪੈਸੇ ਤੇ ਦੇ ਦਿੱਤੇ ਤੇ ਉਸ ਸਮੇਂ ਦੁਪਹਿਰ ਦੇ ਦੋ ਵਜੇ ਦਾ ਸਮਾਂ ਸੀ। ਕਹਿਣ ਲੱਗੇ, "ਕੰਮ ਭਾਵੇਂ ਹੁਣੇ ਹੀ ਸ਼ੁਰੂ ਕਰ ਲੈ, ਨਹੀਂ ਤਾਂ ਕੱਲ੍ਹ ਸਵੇਰੇ ਸੱਤ ਵਜੇ ਸ਼ੁਰੂ ਕਰ ਲਈਂ, ਤੇਰੀ ਮਰਜ਼ੀ ਆ।" ਮਨ ਖੁਸ਼ੀ ਨਾਲ ਗੁਰੂ ਗੁਰੂ ਕਰ ਰਿਹਾ ਸੀ, ਵਾਹਿਗੁਰੂ ਜੀ ਦੀ ਜੀ ਦੀ ਸ਼ੁਕਰ ਗੁਜ਼ਾਰੀ।
'ਚ। ਜਦ ਕਾਰ 'ਚ ਮੁੜ ਕੇ ਗਿਆ ਤਾਂ ਅਖ਼ਬਾਰ ਸਾਹਮਣੇ ਪਈ ਸੀ। ਨਾ ਦਿਸਣ ਦਾ ਕਾਰਨ ਸਿਰਫ਼ ਉਹ ਸ਼ਕਤੀ ਵੱਲੋਂ ਦਫ਼ਤਰ 'ਚ ਭੇਜਣ ਦਾ ਸੀ। ਮਾਮਾ ਜੀ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਉਹ ਸੱਜਣ ਨੂੰ ਦੱਸ ਦੇਣ, ਮੈਨੂੰ ਨੌਕਰੀ ਮਿਲ ਗਈ ਹੈ, ਕੰਮ ਕੱਲ੍ਹ ਨੂੰ ਸ਼ੁਰੂ ਕਰਨਾ ਹੈ। ਮਾਮਾ ਜੀ ਵੀ ਬਹੁਤ ਖੁਸ਼ ਹੋਏ। ਵਾਹਿਗੁਰੂ ਜੀ ਦੀ ਸ਼ੁਕਰਗੁਜ਼ਾਰੀ ਤੇ ਬਾਬਾ ਜੀ ਦੀ ਚਿੱਠੀ ਦਾ ਚੇਤਾ ਕਰਕੇ ਖੁਸ਼ੀ ਨਾਲ ਅੱਖਾਂ ਭਰ ਆਈਆਂ। ਧੰਨ ਸਨ ਬਾਬਾ ਜੀ, ਇੰਨਾ ਖਿਆਲ ਪਰਦੇਸਾਂ 'ਚ ਬੈਠਿਆਂ ਦਾ ਵੀ ਰੱਖਦੇ ਸੀ। ਇੰਨਾ ਪਿਆਰ ਸੀ ਦਿਲ 'ਚ ਜੋ ਲਿਖਣ ਤੋਂ ਬਾਹਰ ਹੈ। ਮੈਂ ਇੱਥੇ ਇੱਕ ਗੱਲ ਕਹਿਣੀ ਮੁਨਾਸਬ ਸਮਝਾਂਗਾ ਕਿ ਜਿਹੜਾ ਸੱਜਣ ਬਾਹਰ ਆ ਕੇ ਪੱਗ ਦਸਤਾਰ ਨੌਕਰੀ ਦੀ ਖਾਤਰ ਜਾਂ ਤਰੱਕੀ ਵਾਸਤੇ ਲਾਹੁਣ ਬਾਰੇ ਸੋਚੇ, ਉਹ ਜੇਕਰ ਭਰੋਸਾ ਰੱਖੇ ਤਾਂ ਜਿੱਥੇ ਕੁ ਤਰੱਕੀ ਕਰਕੇ ਪਹੁੰਚਣਾ ਚਾਹੁੰਦਾ, ਉੱਥੋਂ ਤਾਂ ਵੀ ਉੱਪਰ ਦਸਤਾਰ ਨਾਲ ਪਹੁੰਚੇਗਾ। ਸਿਰਫ ਵਿਸ਼ਵਾਸ ਦੀ ਜ਼ਰੂਰਤ ਹੈ। ਇਹ ਸਨ ਕੁਝ ਕੁ ਖਾਸ ਘਟਨਾਵਾਂ ਜੋ ਮੇਰੇ ਜੀਵਨ ਨਾਲ ਸੰਬੰਧਿਤ ਰੱਖਦੀਆਂ ਸਨ। ਇੱਥੋਂ ਸਮਾਪਤ ਕਰਦੇ ਹਾਂ।